ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਬਾਰੇ। ਜਿਵੇਂ ਕਿ ਆਪਾਂ ਜਾਣਦੇ ਹਾਂ, ਜੋ ਨਵੀਂ ਫਸਲ ਮੰਡੀਆਂ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਹੈ, 1509 ਵੈਰਾਈਟੀ ਜੋ ਜ਼ਿਆਦਾ ਮੰਡੀਆਂ ਦੇ ਵਿੱਚ ਦਿਖ ਰਹੀ ਹੈ। ਤੇ ਇਸ ਕਿਸਮ ਦੀ ਜੋ ਰੇਟ ਦੀ ਗੱਲ ਕਰੀਏ ਤਾਂ ਪਿਛਲੇ ਹਫਤੇ ਨਾਲੋਂ ਇਸ ਹਫਤੇ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ। ਲਗਭਗ 100 ਤੋਂ 150 ਰੁਪਏ ਦੀ ਤੇਜ਼ੀ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਦੇਖਣ ਨੂੰ ਮਿਲੀ ਹੈ। ਪਹਿਲੇ ਤੇਜ਼ੀ ਕੁਛ ਕੁ ਚੰਦ ਕੁ ਮੰਡੀਆਂ ਦੇ ਵਿੱਚ ਸੀ, ਪਰ ਹੁਣ ਲਗਭਗ ਹਰ ਇੱਕ ਮੰਡੀ ਦੇ ਵਿੱਚ, ਹਰਿਆਣਾ, ਪੰਜਾਬ ਦੀ, ਯੂਪੀ ਦੀ, ਦਿੱਲੀ ਦੀ ਮੰਡੀ ਦੇ ਵਿੱਚ ਇਹ ਤੇਜ਼ੀ ਦੇਖਣ ਨੂੰ ਮਿਲੀ ਹੈ। ਸੋ ਕੀ ਨੇ ਅੱਜ ਦੇ ਰੇਟ, ਉਹਦੇ ਤੇ ਆਪਾਂ ਚਾਨਣਾ ਪਾਉਣੇ ਆ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਕੋਟਕਪੂਰਾ ਮੰਡੀ ਦੀ। 1509 ਕੰਬਾਈਨ ਵਾਲਾ ਇੱਥੇ 2655 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਅੰਮ੍ਰਿਤਸਰ ਸਾਹਿਬ ਮੰਡੀ 1509 ਹੱਥ ਵਾਲਾ 2931 ਰੁਪਏ, ਲਗਭਗ 3000 ਨੂੰ ਹੱਥ 1509 ਹੁਣ ਮਾਰ ਰਿਹਾ। ਤੇ ਉਸ ਤੋਂ ਬਾਅਦ ਤਰਨਤਾਰਨ ਨਵਾਂ 1509 ਹੱਥ ਵਾਲਾ 2962 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਰਤੀਆ ਮੰਡੀ 1509 ਹੱਥ ਵਾਲਾ 2751 ਰੁਪਏ। ਸਰਸਾ ਮੰਡੀ 1509 ਕੰਬਾਈਨ ਵਾਲਾ 2520 ਰੁਪਏ। ਕੁਰੂਕਸ਼ੇਤਰ ਮੰਡੀ 1509 ਕੰਬਾਈਨ ਵਾਲਾ 2850 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸਮਾਣਾ ਮੰਡੀ 1509 ਹੱਥ ਵਾਲਾ 2765 ਰੁਪਏ ਪ੍ਰਤੀ ਕੁਆਂਟਲ। ਪਿਪਰੀਆ ਮੰਡੀ ਜੋ 1509 ਹੈ, 2920 ਰੁਪਏ ਪ੍ਰਤੀ ਕੁਆਂਟਲ। ਲਾਡਵਾ ਮੰਡੀ 1509 2920 ਰੁਪਏ। ਰਦੋੜ ਮੰਡੀ 2845 ਰੁਪਏ 1509। ਟੋਹਾਣਾ ਮੰਡੀ ਦੀ ਗੱਲ ਕਰੀਏ, 1509 2890 ਰੁਪਏ ਪ੍ਰਤੀ ਕੁਆਂਟਲ। ਕਰਨਾਲ ਮੰਡੀ 1509 2720 ਰੁਪਏ। ਇੰਦਰੀ ਮੰਡੀ 1509 2775 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਸੁਪਰ 52 ਝੋਨਾ ਇੱਥੇ 2300 ਰੁਪਏ ਪ੍ਰਤੀ ਕੁਆਂਟਲ। ਸੋਨੀਪਤ ਮੰਡੀ 1509 ਹੱਥ ਵਾਲਾ 2781 ਰੁਪਏ ਪ੍ਰਤੀ ਕੁਆਂਟਲ। ਡਬਰਾ ਮੰਡੀ 1509 ਹੱਥ ਵਾਲਾ 2300 ਰੁਪਏ ਪ੍ਰਤੀ ਕੁਆਂਟਲ। ਤਰਾਵੜੀ ਮੰਡੀ ਦੀ ਗੱਲ ਕਰੀਏ, ਨਵਾਂ 1509 ਹੱਥ ਵਾਲਾ 2822 ਰੁਪਏ ਪ੍ਰਤੀ ਕੁਆਂਟਲ। ਪੁਰਾਣਾ 1509 ਇੱਥੇ 3250 ਰੁਪਏ ਪ੍ਰਤੀ ਕੁਆਂਟਲ ਲੱਗਿਆ। ਪੁਰਾਣਾ 1121 ਹੱਥ ਵਾਲਾ 4600, 1718 4300, ਸੁਗੰਧਾ ਝੋਨਾ 2550 ਰੁਪਏ। ਸਮਾਲਖਾ ਮੰਡੀ 1509 ਹੱਥ ਵਾਲਾ 2600 ਰੁਪਏ ਪ੍ਰਤੀ ਕੁਆਂਟਲ। ਜਹਾਂਗੀਰਾਬਾਦ ਮੰਡੀ 1509 2661 ਰੁਪਏ ਪ੍ਰਤੀ ਕੁਆਂਟਲ। ਨਰੇਲਾ ਮੰਡੀ 1509 ਹੱਥ ਵਾਲਾ 2725 ਰੁਪਏ।
ਘਰੌਂਡਾ ਮੰਡੀ 1509 ਹੱਥ ਵਾਲਾ 2700 ਰੁਪਏ ਪ੍ਰਤੀ ਕੁਆਂਟਲ। ਗੜ੍ਹਮੁਕਤੇਸ਼ਵਰ ਮੰਡੀ 1509 ਹੱਥ ਵਾਲਾ 2725 ਰੁਪਏ। ਗੰਗੋਹ ਮੰਡੀ 1509 ਹੱਥ ਵਾਲਾ 2725 ਰੁਪਏ ਪ੍ਰਤੀ ਕੁਆਂਟਲ ਲੱਗਿਆ। ਚੀਕਾ ਮੰਡੀ 1509 ਹੱਥ ਵਾਲਾ 2725 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਜੋ ਮੌਕੇ ਤੇ ਰੇਟ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜਿਵੇਂ ਜਿਵੇਂ ਅੱਗੇ ਸੀਜ਼ਨ ਦੇ ਵਿੱਚ ਹੋਰ ਮੰਡੀਆਂ ਦੇ ਵਿੱਚ ਮਾਲ ਆਉਂਦਾ ਰਹੇਗਾ, ਵੱਧ ਤੋਂ ਵੱਧ ਮੰਡੀਆਂ ਦੇ ਰੇਟ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰ ਦਿਓ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।